ਹਾਂਜੀ ਆਂਟੀ, ਕੀ ਨਾਂ ਆਪਣਾ ਜੀ? ਨਾਮ ਕੀ ਆਪਣਾ? ਅੱਜ ਤੁਹਾਡੀ ਬੇਟੀ ਨੂੰ ਮਾਨ ਸਨਮਾਨ ਮਿਲਿਆ, ਤੁਹਾਨੂੰ ਕਿੱਦਾਂ ਲੱਗ ਰਿਹਾ? ਹਾਂਜੀ।
ਬਹੁਤ ਵਧੀਆ ਫੀਲ ਹੋ ਰਿਹਾ ਮੈਨੂੰ।
ਪਹਿਲੀ ਵਾਰੀ ਇਨਾਮ ਮਿਲਿਆ ਇਹਨਾਂ ਨੂੰ?
ਹਾਂਜੀ, ਪਹਿਲੇ।
ਪਹਿਲੀ ਵਾਰੀ ਇਨਾਮ ਮਿਲਿਆ?
ਹਾਂਜੀ, ਬਹੁਤ ਵਾਰੀ ਇਨਾਮ ਮਿਲੇ ਆ। ਜਦ ਖੇਡਦੀ ਸੀ ਨਾ, ਬਹੁਤ ਵਾਰੀ ਇਨਾਮ ਮਿਲੇ ਆ। ਤਾਮਿਲਨਾਡੂ ਕਾ, ਕੇਰਲਾ, ਕਰਨਾਟਕਾ, ਲਖਨਊ, ਉੜੀਸਾ, ਯਾਨੀ ਕਿ ਪੰਜਾਬ 'ਚ ਤਾਂ ਕਾਫੀ ਗਈ ਆ, ਬਾਹਰਲੀਆਂ ਸਟੇਟਾਂ ਪੰਜਾਂ ਸ਼ਹਿਰਾਂ 'ਚ ਗਈ ਆ। ਬਹੁਤ ਵਧੀਆ ਸਾਨੂੰ ਜਾਣੀ ਕਿ ਆਪਣੇ ਆਪ ਨੂੰ ਗਰਵ ਮਹਿਸੂਸ ਹੁੰਦਾ ਹੈ ਕਿ ਸਾਡੀ ਬੇਟੀ ਨਾ ਸੁਣਦੀ ਹੈ ਨਾ ਬੋਲਦੀ ਹੈ, ਬਟ ਇਹਦਾ ਆਲ ਇੰਡੀਆ ਦੇ ਵਿੱਚ ਇਹਦਾ ਨਾਮ ਹੈ। ਸਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਗਰਵ ਮਹਿਸੂਸ
ਯਾਨੀ ਕਿ ਇੱਕ ਪਰਿਵਾਰ ਨੂੰ ਬਹੁਤ ਜ਼ਿਆਦਾ ਗਰਵ ਮਹਿਸੂਸ ਹੋ ਰਿਹਾ ਜਿੱਦਾਂ ਦਾ।
ਹਾਂਜੀ, ਬਹੁਤ ਜ਼ਿਆਦਾ। ਬਾਕੀ ਸਾਡੇ ਭੈਣ ਭਰਾਵਾਂ ਦੇ ਸੱਜਣਾਂ ਨੇ, ਮੇਰੇ ਦਿਓਰ ਆ, ਠੀਕ ਹੈ ਨਾ? ਇਹ ਚਾਚਾ ਜੀ ਆ ਬੇਟੀ ਦੇ।
ਅੱਛਾ ਜੀ।
ਤੇ ਹਾਂਜੀ, ਅਸੀਂ ਸਾਰਿਆਂ ਨੂੰ ਸਾਨੂੰ ਬਹੁਤ ਗਰਵ ਮਹਿਸੂਸ ਹੈ ਕਿ ਸਾਡੇ ਇਲਾਕੇ ਦੀ ਬੇਟੀ ਆ।
ਇਹ ਪਿੰਡ ਦੀ ਪਹਿਲੀ ਬੇਟੀ ਹੈ ਜਿਹਨਾਂ ਨੂੰ ਇੱਦਾਂ?
ਪਹਿਲੀ ਬੇਟੀ ਹੈ ਪਿੰਡ ਦੀ, ਹਾਂਜੀ। ਨਾ ਇਹ ਸੁਣਦੀ ਹੈ ਨਾ ਬੋਲਦੀ ਹੈ।
ਹਾਂਜੀ?
ਸੁਣਦੀ ਵੀ ਨਹੀਂ ਹੈ ਔਰ ਬੋਲਦੀ ਵੀ ਨਹੀਂ ਹੈ।
ਅੱਛਾ ਜੀ। ਮਤਲਬ ਕਿ ਤੇ ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਸੈਫਲਾਬਾਦ ਦੇ।
ਹਾਂਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਹੈ ਜੀ ਸਨੀ ਰਤੜਾ, ਮੈਂ ਇੱਥੋਂ ਬਲਾਕ ਪ੍ਰਧਾਨ ਹਾਂ ਜੀ। ਅੱਜ ਬੇਟੀ ਨੂੰ ਜਿਹੜਾ ਮਾਨ ਸਨਮਾਨ ਮਿਲਿਆ, ਉਹਦੇ ਲਈ ਸਾਨੂੰ ਸਾਰੇ ਇਲਾਕੇ ਨੂੰ ਬਹੁਤ ਮਾਣ ਹੈ ਜੀ। ਔਰ ਅਸੀਂ ਇਸ ਗੱਲ ਦੀ ਬਹੁਤ ਖੁਸ਼ੀ ਤੁਹਾਨੂੰ ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ, ਕਿਉਂਕਿ ਇਹ ਬੱਚੀ ਨੂੰ ਜਿਹੜਾ ਸਨਮਾਨ ਮਿਲਿਆ, ਇਸ ਦੀ ਹੱਕਦਾਰ ਹੈ। ਔਰ ਅਸੀਂ ਉਮੀਦ ਕਰਾਂਗੇ, ਸਰਕਾਰ ਦੇ ਅੱਗੇ ਹੋਰ ਵੀ ਗੁਹਾਰ ਲਾਵਾਂਗੇ ਕਿ ਇਹ ਬੱਚੀ ਨੂੰ ਮਾਨ ਸਨਮਾਨ ਇਸ ਤੋਂ ਵੀ ਹੋਰ ਅੱਗੇ ਜਾਵੇ, ਕਿਉਂਕਿ ਇਹੋ ਜਿਹੇ ਬੱਚੇ ਜਿਹੜੇ ਹੁੰਦੇ ਨੇ, ਉਹੀ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਔਰ ਮੈਂ ਪੂਰਾ ਆਸ਼ਵਾਸਨ ਦਵਾਉਂਦਾ ਪਰਿਵਾਰ ਨੂੰ, ਸਾਡੇ ਕੋਲ ਜੋ ਵੀ ਬਣ ਸਕਿਆ, ਅਸੀਂ ਬੱਚੀ ਦਾ ਨਾਮ ਅੱਗੇ ਤੱਕ ਪਹੁੰਚਾਉਣ ਵਾਸਤੇ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕਰਾਂਗੇ।
ਜਿਹੜੀ ਆ ਇੱਦਾਂ ਦੀ ਜਨਰੇਸ਼ਨ ਵਗੈਰਾ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ
ਮੈਂ ਆਉਣ ਵਾਲੀ ਜਨਰੇਸ਼ਨ ਨੂੰ ਇਹੋ ਹੀ ਦੱਸਣਾ ਚਾਹੂੰਗਾ ਕਿ ਇਸ ਬੱਚੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਬੱਚਾ ਕਦੇ ਵੀ ਜਿਹੜਾ, ਇਹ ਬੱਚੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵਾ ਕਿ ਬੱਚੀ ਸੁਣ ਨਹੀਂ ਸਕਦੀ, ਬੋਲ ਨਹੀਂ ਸਕਦੀ, ਲੇਕਿਨ ਉਸ ਦੇ ਬਾਵਜੂਦ ਵੀ ਬੱਚੀ ਦੇ ਅੰਦਰ ਇੱਕ ਜਜ਼ਬਾ ਸੀਗਾ ਕਿ ਮੈਂ ਕੁਝ ਕਰਕੇ ਦਿਖਾਉਣਾ, ਔਰ ਉਹਨੇ ਕਰਕੇ ਦਿਖਾਇਆ। ਔਰ ਇਸ ਕਰਕੇ ਅਸੀਂ ਇਹਨੂੰ ਦਿਲੋਂ ਸਲੂਟ ਕਰਦੇ ਹਾਂ। ਜੋ ਇਹਨੇ ਕੀਤਾ, ਹਰ ਬੱਚਾ ਨਹੀਂ ਕਰ ਸਕਦਾ, ਔਰ ਇਹ ਆਮ ਬੱਚਿਆਂ ਦੇ ਲਈ ਬਹੁਤ ਵੱਡੀ ਮਿਸਾਲ ਬਣੇਗੀ।
ਹਾਂਜੀ, ਕੀ ਨਾਂ ਆਪਣਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਹਾਂਜੀ।
ਸਾਡੇ ਪਿੰਡ ਦੀ ਬੱਚੀ ਹੈ ਜੀ, ਸਾਡੀ ਭਤੀਜੀ ਆ ਹਰਮਨਦੀਪ ਕੌਰ। ਕੁੜੀ ਨੇ ਨੈਸ਼ਨਲ ਲੈਵਲ ਤੱਕ ਕੁੜੀ ਖੇਡ ਕੇ ਆਈ ਆ। ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਇਸ ਚੀਜ਼ ਦਾ। ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਵਿੱਚ ਕੁੜੀ ਦਾ ਬਹੁਤ ਜ਼ਿਆਦਾ ਵੱਡੇ ਪੱਧਰ ਸਨਮਾਨ ਹੋਣਾ ਚਾਹੀਦਾ। ਬਾਕੀ ਸਾਨੂੰ ਸਰਕਾਰ ਨੇ ਸਾਨੂੰ ਯਕੀਨ ਵੀ ਦਵਾਇਆ ਵਾ ਵੀ ਆਉਣ ਵਾਲੇ ਟਾਈਮ 'ਚ ਕਿਸੇ ਵੱਡੇ ਪੱਧਰ 'ਤੇ ਕੁੜੀ ਦਾ ਸਨਮਾਨ ਕੀਤਾ ਜਾਊਗਾ। ਇਹੋ ਜਿਹੀਆਂ ਬੱਚੀਆਂ ਨੂੰ ਦੇਖ ਕੇ ਹੋਰ ਵੀ ਬੱਚਿਆਂ ਨੂੰ ਸੇਧ ਲੈਣੀ ਚਾਹੀਦੀ ਆ ਵੀ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਹੁਨਰ ਆ। ਕੁੜੀ ਸੁਣ ਨਹੀਂ ਸਕਦੀ, ਕੁੜੀ ਬੋਲ ਨਹੀਂ ਸਕਦੀ, ਫਿਰ ਵੀ ਕੁੜੀ ਨੇ ਏਡੀ ਵੱਡੀ ਲੈਵਲ ਤੇ ਇੰਨਾ ਵਧੀਆ ਜੂਡੋ ਕਰਾਟੇ ਖੇਡ ਕੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਸਾਡਾ ਪਿੰਡ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨਾਮ ਤੇ ਮਸ਼ਹੂਰ ਸੀ, ਪਰ ਇਹ ਕੁੜੀ ਨੇ ਸਾਡਾ ਪਿੰਡ ਦਾ ਨਾਮ ਰੋਸ਼ਨ ਕੀਤਾ। ਅਸੀਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਇਸ ਚੀਜ਼ ਵਿੱਚ।